ਸੀ, ਓਏ ਮਾਝੇ ਦੀ ਧਰਤੀ ਦਾ ਜਾਇਆ, ਕਿ ਜਿਹਨੇ ਰਾਕਟ ਲਾਂਚਰ ਨਾ ਓਏ ਸੀਆਰਪੀ ਦਾ ਜਹਾਜ਼ ਸੀ ਉਡਾਇਆ। ਮੇਰੇ ਭਰਾ ਖੜੇ ਆ, ਯੂਥ ਬਹੁਤ ਸਾਰੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡੇ ਸਾਡੀ ਕੌਮ ਲਈ ਕਿੰਨੇ ਕਿੰਨੇ ਕੁਰਬਾਨੀ ਦਿੱਤੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਨੂੰ ਕਈ ਜਣੇ ਨੈੱਟ ਤੇ ਕਮੈਂਟ ਕਰੀ ਜਾਂਦੇ ਆ ਇਹ ਦੋਗਲਾ ਆ। ਠੀਕ ਆ ਭਾਈ, ਮੈਂ ਦੋਗਲਾ ਹੀ ਸਹੀ, ਮੈਂ ਅਵਾਰਡ ਲੈ ਕੇ ਤੁਹਾਡੇ ਕੋਲੋਂ ਕੁਝ ਨਹੀਂ ਲੈਣਾ, ਪਰ ਸਾਡੀ ਕੌਮ ਦੇ ਕਈ ਸ਼ਹੀਦ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਚਾਹ ਬਣਨੀ ਵੀ ਬੜੀ ਔਖੀ ਆ। ਜੇ ਤੁਸੀਂ ਇੰਨੇ ਕੌਮ ਦੇ ਦਰਦੀ ਹੋ, ਫਿਰ ਉਹਨਾਂ ਦੇ ਘਰੇ ਹੀ ਕਾਹਤੋਂ ਨਹੀਂ ਜਾਂਦੇ? ਤੁਹਾਨੂੰ ਪਤਾ ਵੀ ਨਹੀਂ, ਉਹਨਾਂ ਦੇ ਨਾਵਾਂ ਦਾ ਵੀ ਨਹੀਂ ਪਤਾ। ਤੇ ਮੈਂ ਤੇ ਦਮ ਰੱਖਦਾ ਉਹਨਾਂ ਬਾਰੇ ਬੋਲਣ ਦਾ। ਮੈਨੂੰ ਰੋਜ਼ ਹੀ ਕਿਤੇ ਨਾ ਕਿਤੇ ਫੋਨ ਆ ਜਾਂਦਾ, ਨਾ ਬੋਲ, ਤੂੰ ਆਪਣੇ ਸਟੇਜ ਲਾਉਣ ਜਾਣਾ, ਆਪਣਾ ਗੀਤ ਗਾ ਤੇ ਵਾਪਸੀ ਆ। ਪਰ ਮੇਰੀਆਂ ਭੈਣਾਂ ਬੈਠੀਆਂ, ਮੇਰੇ ਕੋਲ ਬੜਾ ਕੁਝ ਲਿਖਿਆ ਪਿਆ। ਮੈਂ ਨਹੀਂ ਚਾਹੁੰਦਾ ਕਿ ਮੈਂ ਗੰਦਮੰਦ ਸੁਣਾ ਕੇ ਤੇ ਜਾਵਾਂ। ਮੈਂ ਚਾਹੁੰਦਾ ਕਿ ਮੈਂ ਮੇਰੇ ਜਿੰਨੇ ਵੀ ਮੇਰੇ ਯੂਥ ਭਰਾ ਬੈਠੇ, ਮੇਰੀਆਂ ਭੈਣਾਂ ਬੈਠੀਆਂ, ਮੈਂ ਇਹਨਾਂ ਨੂੰ ਉਹਨਾਂ ਸ਼ਹੀਦਾਂ ਬਾਰੇ, ਸਿੰਘਾਂ ਬਾਰੇ ਜ਼ਰੂਰ ਸੁਣਾ ਕੇ ਜਾਵਾਂ ਕਿ ਜਿਨ੍ਹਾਂ ਨੇ ਸਾਡੇ ਬਾਰੇ ਇੰਨੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਆ। ਆਪਾਂ ਸਰਚ ਕਰੀਏ ਉਹਨਾਂ ਤੇ, ਆਪਾਂ ਉਹਨਾਂ ਦੇ ਨਾਲ ਖੜੀਏ। ਜੇ ਆਪਾਂ ਅੱਜ ਨਹੀਂ ਖੜਦੇ ਤੇ ਕੱਲ ਨੂੰ ਜੇ ਆਪਾਂ ਕਿਸੇ ਤੋਂ ਆਸ ਰੱਖਦੇ ਕਿ ਸਾਡੀ ਕੌਮ ਲਈ ਕੋਈ ਲੜੂਗਾ, ਕੋਈ ਮਰੂਗਾ, ਕੋਈ ਨਹੀਂ ਮਰਦਾ। ਜੇ ਅੱਜ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਕਿ ਮੈਂ ਦੋਗਲਾ ਆ, ਪਹਿਲੀ ਗੱਲ ਤਾਂ ਕੋਈ ਬਾਬਾ ਜੀ ਬੜੇ ਕਲਾਕਾਰ ਆ, ਮੈਂ ਕਿਸੇ ਦਾ ਵਿਰੋਧੀ ਨਹੀਂ, ਸਾਰੇ ਮੇਰੇ ਲਈ ਸਤਿਕਾਰਯੋਗ ਆ, ਪਰ ਬਹੁਤ ਘੱਟ ਆ ਜਿਹੜੇ ਨਾਮ ਲੈਂਦੇ ਆ, ਜਿਨ੍ਹਾਂ ਦੀਆਂ ਲੋਕ ਪੋਸਟਾਂ ਪਾਉਣ ਤੋਂ ਡਰਦੇ ਆ। ਮੈਂ ਉਹਨਾਂ ਦੇ ਗੀਤਾਂ 'ਚ ਨਾਮ ਲਏ ਆ। ਚਲੋ ਮੈਂ ਦੋਗਲਾ ਹੀ ਸਹੀ, ਪਰ ਮੈਂ ਲਏ ਤਾਂ ਆ ਨਾ। ਜਿਹੜੇ ਨਹੀਂ ਦੋਗਲੇ ਉਹਨਾਂ ਨੂੰ ਕਹੋ ਪੋਸਟ ਪਾ ਕੇ ਦਿਖਾਉਣ ਇੱਕ, ਜੇ ਲੱਤਾਂ ਭਾਰ ਝੱਲਦੀਆਂ ਤੇ ਨਹੀਂ ਝੱਲਦੀਆਂ। ਇਹ ਦੋਗਲੇ ਦਾ ਹੀ ਕੰਮ ਆ, ਇੱਕ ਠੋਕ ਕੇ ਕਹਿਣਾ ਵੀ ਮੈਂ ਨਾਂ ਲਏ ਆ ਤੇ ਲਵਾਂਗਾ ਲਵਾਂਗੇ। ਸਾਡੀ ਕੌਮ ਦਾ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਇੱਥੇ ਇਹਨਾਂ ਦੀਆਂ ਪੋਸਟਾਂ ਪਾਉਣੀਆਂ ਤੇ ਦੂਰ, ਲੋਕ ਨਾਮ ਨਹੀਂ ਲੈਂਦੇ। ਤੇ ਆਪਾਂ ਗਾਤਾ ਹੈ ਆ ਦਿਬੜੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਮੁੱਕਦਾ। ਹੁਣ ਮੈਨੂੰ ਇਹ ਵੀ ਕਹੀ ਜਾਂਦੇ ਆ ਕਿ ਤੂੰ ਫੇਮ ਲੈਣ ਦੇ ਚੱਕਰ 'ਚ ਗਾਤਾ। ਯਾਰ ਉਹਦੇ ਨਾਂ ਤੋਂ ਕੀ ਮੈਂ ਫੇਮ ਲੈਣੀ ਆ, ਉਹ ਤਾਂ ਬਹੁਤ ਵੱਡੀ ਹਸਤੀ ਆ। ਸਿੰਘ ਅਵਤਾਰ ਬ੍ਰਹਮਾ ਇੱਕੋ ਇੱਕ ਸੀ ਜਿਹਨੇ ਇਤਿਹਾਸ ਦੇ ਵਿੱਚ ਜਹਾਜ਼ ਉਡਾਇਆ, ਇੱਕੋ ਇੱਕ ਸੂਰਮਾ ਹੋਇਆ। ਤੇ ਅੱਜ ਨੌਜਵਾਨ ਭਰਾਵਾਂ ਨੂੰ ਉਹਦੇ ਨਾਮ ਦਾ ਨਹੀਂ ਪਤਾ, ਸਾਡੀਆਂ ਭੈਣਾਂ ਬੈਠੀਆਂ ਉਹਦੇ ਨਾਮ ਦਾ ਨਹੀਂ ਪਤਾ ਹੋਣਾ। ਹਰ ਇੱਕ ਹਰ ਇੱਕ ਦਾ ਦਿਲ ਕਰਦਾ, ਮੇਰਾ ਵੀ ਦਿਲ ਕਰਦਾ ਮੈਂ ਆਪਣੇ ਪਰਿਵਾਰ ਦੇ ਕੋਲ ਰਵਾਂ, ਉਹਦਾ ਵੀ ਦਿਲ ਕਰਦਾ ਮੈਂ ਆਪਦੀ ਮਾਂ ਦੇ ਕੋਲ ਰਵਾਂ, ਆਪਣੀ ਭੈਣ ਦੇ ਕੋਲ ਰਵਾਂ। ਵਿਆਹ ਹੋਇਆ ਸੀ, ਮੈਂ ਆਪਣੀ ਘਰਵਾਲੀ ਦੇ ਕੋਲ ਰਵਾਂ, ਪਰ ਕਿਹਦੇ ਕਰਕੇ ਗਿਆ ਉਹ? ਸਾਡੇ ਲਈ। ਸਹੀ ਹੈ ਨਾ? ਪਰ ਅਸੀਂ ਤਾਂ ਖੜਨਾ ਤਾਂ ਕੀ, ਜੇ ਕੋਈ ਗੱਲ ਕਰਦਾ ਉਹਦੇ ਬਾਰੇ ਤੇ ਉਹਨੂੰ ਆਪਾਂ ਕਹਿਣ ਲੱਗ ਜਾਂਦੇ, ਨਹੀਂ ਯਾਰ ਤੂੰ ਤੇ ਦੋਗਲਾ ਆ। ਜਿਹੜੇ ਨਹੀਂ ਦੋਗਲੇ ਉਹਨਾਂ ਨੂੰ ਸੁਣ ਦੋ ਭਰਾ, ਤੁਸੀਂ ਦੋਗਲੇ ਤੋਂ ਕੀ ਲੈਣਾ। ਕਿ ਸਿੰਘ ਅਵਤਾਰ ਬ੍ਰਹਮਾ ਸੀ, ਓਏ ਮਾਝੇ ਦੀ ਧਰਤੀ ਦਾ ਜਾਇਆ, ਓਏ ਜਿਹਨੇ ਰਾਕਟ ਲਾਂਚਰ ਨਾ ਓਏ ਸੀਆਰਪੀ ਦਾ ਜਹਾਜ਼ ਸੀਗਾ ਕਿ ਸਾਲੀ ਮੌਤ ਚੁਕਾ ਦਿੱਤੀ, ਅਸੀਂ ਖਾਂਦੇ ਨਹੀਂ ਭੈ ਮਿੱਤਰਾ। ਸੋ ਸੂਰਮੇ ਕੀ ਕਹਿੰਦੇ ਆ, ਮੌਤ ਨੂੰ ਕੀ ਕਹਿੰਦੇ ਆ? ਕਹਿੰਦੇ ਅਸੀਂ ਅਸਮਾਨ ਵੰਗਾਰ ਦਈਏ, ਓਏ ਦੱਸ ਤੂੰ ਕਿਹੜੀ ਸ਼ੈ ਮਿੱਤਰਾ। ਉਹ ਵੈਰੀ ਨੂੰ ਕਹਿੰਦੇ ਯਾਰ ਕਿ ਥੱਲੇ ਦੋ ਦੋ ਹੱਥ ਕਰ ਲਾ ਸਾਡੇ ਨਾਲ, ਪਿੱਠ ਪਿੱਛੇ ਵਾਰ ਨਾ ਕਰ। ਓਏ ਅਸੀਂ ਅਸਮਾਨ ਵੰਗਾਰ ਦਈਏ, ਓਏ ਦੱਸ ਤੂੰ ਕਿਹੜੀ ਸ਼ੈ ਮਿੱਤਰਾ। ਇੱਕ ਸਾਡੀ ਕੌਮ ਦਾ ਯੋਧਾ ਹੋਇਆ ਭਾਈ ਸ਼ੀਤਲ ਸਿੰਘ ਜੀ ਮੱਤੇ ਵਾਲੀਆ, ਤਾੜੀਆਂ ਮਾਰੋ ਯਾਰ। ਬਾਬਾ ਜੀ ਤਿੰਨ ਦਿਨ ਨਾ ਪਾਣੀ ਮਿਲਿਆ ਸੀ, ਨਾ ਕੁਛ ਖਾਧਾ ਸੀ। ਜਦੋਂ ਕਿ ਉਹ ਸਮਾਂ ਹੁੰਦਾ ਸੀ, ਕਮਾਦ ਬਹੁਤ ਲੱਗਦੇ ਸੀ। ਇੱਕ ਕਮਾਦ ਦੇ ਵਿੱਚ ਬਹੁਤ ਕਿੱਲਿਆਂ ਦੇ ਕਿੱਲੇ ਕਮਾਦ ਖੜਾ ਸੀ ਤੇ ਕਮਾਦ ਦੇ ਵਿੱਚ ਇੱਕ ਤੂਤ ਸੀ ਤੇ ਉਸ ਤੂਤ ਦੇ ਹੇਠਾਂ ਉਹਦਾ ਮੋਰਚਾ ਸੀ ਤੇ ਦੋ ਸਿੰਘ ਲੜਦੇ ਸੀ। ਉਹ ਤੁਹਾਨੂੰ ਚੰਗਾ ਲੱਗ ਰਿਹਾ, ਸੁਣਾ ਲਾਂ ਕਿ ਗੀਤ ਸੁਣਨੇ ਆ? ਮਿਹਰਬਾਨੀ। ਕਮਾਦ ਕਮਾਦ ਦੇ ਵਿੱਚ ਤੂਤ ਸੀਗਾ, ਤੂਤ ਦੇ ਥੱਲੇ ਮੋਰਚਾ ਹੈ। ਉਹ ਸਿੰਘ ਨੂੰ ਫੜਨ ਦੇ ਲਈ ਤਿੰਨ ਦਿਨ ਤਿੰਨ ਦਿਨ ਲੜਦੀ ਰਹੀ ਪੂਰੀ ਫੋਰਸ। ਅੱਧਾ ਪੰਜਾਬ ਲਾ ਦਿੱਤਾ ਸੀ, ਪਰ ਪਤਾ ਨਹੀਂ ਲੱਗਦਾ ਗੋਲੀ ਆਉਂਦੀ ਕਿੱਥੋਂ। ਫਿਰ ਜਿਹੜਾ ਨਾਲ ਦਾ ਸੀ, ਤਿੰਨ ਦਿਨ ਭੁੱਖਾ ਪਿਆਸਾ ਰਹਿਣ ਦੇ ਚੱਕਰ ਦੇ ਵਿੱਚ ਉਹਨੇ ਹੱਥ ਖੜੇ ਕਰਕੇ ਆਪਦੇ ਆਪ ਨੂੰ ਸਰਕਾਰ ਨੂੰ ਦੇ ਦਿੱਤਾ। ਫਿਰ ਉਹਨਾਂ ਪੁੱਛਿਆ ਕਿ ਤੈਨੂੰ ਕੁਛ ਨਹੀਂ ਕਹਿੰਦੇ, ਸਾਨੂੰ ਦੱਸ ਦੇ ਉਹ ਕਿੱਥੇ ਆ। ਉਹਨੇ ਦੱਸਿਆ ਸੀ ਕਿ ਉਹਦਾ ਤੂਤ ਵਿਚਕਾਏ, ਉਹਦੇ ਥੱਲੇ ਮੋਰਚਾ ਆ ਸਿੰਘ ਦਾ। ਫਿਰ ਉਹਨਾਂ ਹੈਲੀਕਾਪਟਰ ਨਾਲ ਬੰਬ ਸੁੱਟ ਕੇ ਸ਼ਹੀਦ ਕੀਤਾ ਸੀ ਤੇ ਕਿਸੇ ਦੀ ਜੁਰਤ ਨਹੀਂ ਪਈ ਕਿ ਸਾਹਮਣੇ ਜਾ ਕੇ ਸਿੰਘ ਦੇ ਗੋਲੀ ਮਾਰ ਦਈਏ। ਅਸੀਂ ਉਹਨਾਂ ਕੌਮਾਂ ਦੇ ਵਾਰਸ ਆ। ਮੈਂ ਨੌਜਵਾਨ ਯੂਥ ਨੂੰ ਬੇਨਤੀ ਕਰੂੰਗਾ ਕਿ ਆਪਾਂ ਨਸ਼ਿਆਂ ਦੇ ਚੱਕਰ 'ਚ ਪੈ ਗਏ ਯਾਰ। ਆਪਾਂ ਗੋਲੀਆਂ ਦੇ ਫੈਨ ਸੀ। ਕਿਹੜੀਆਂ ਗੋਲੀਆਂ ਦੇ? ਜਿਹੜੀ ਸੰਤਾਲੀ 'ਚ ਪੈਂਦੀ ਆ। ਹੁਣ ਕਿਹੜੀ ਗੋਲੀ ਦੇ ਫੈਨ ਹੋ ਗਏ? ਉਹ ਜਿਹੜੀ ਇੱਕ ਪ੍ਰੈਗਾ ਜੀ ਤੁਰੀ ਫਿਰਦੀ ਆ। ਅਸੀਂ ਆਪਾਂ ਇਸ ਚੀਜ਼ ਦੇ ਵਾਰਸ ਨਹੀਂ। ਮੇਰੇ ਭਰਾ ਖੜੇ ਆ, ਤੁਹਾਡੇ ਕੋਈ ਯਾਰ ਦੋਸਤ ਕਰ ਕਰਦੇ ਹੋਣਗੇ ਨਸ਼ਾ, ਇਹ ਹਾਸੇ ਵਾਲੀ ਗੱਲ ਨਹੀਂ। ਅਸੀਂ ਲੜਨਾ ਕਿਹਦੇ ਲਈ? ਆਪਣੀ ਕੌਮ ਲਈ, ਆਪਣੇ ਪੰਜਾਬ ਲਈ। ਯਾਰ ਜੇ ਆਪਾਂ ਆਪਣੇ ਮਾਂ ਪਿਓ ਨੂੰ ਸੁੱਖ ਨਹੀਂ ਦਿੱਤਾ, ਆਪਾਂ ਨਸ਼ੇ ਦੇ ਚੱਕਰ 'ਚ ਪੈ ਗਏ, ਲਾਹਨਤ ਆ ਸਾਡੇ ਤੇ। ਜ਼ਰੂਰੀ ਨਹੀਂ ਕਿ ਤੁਸੀਂ ਕੋਈ ਕਲਾਕਾਰ ਹੋ ਤੇ ਤੁਸੀਂ ਸ਼ਾਮ ਨੂੰ ਲੱਖ ਰੁਪਈਆ ਕਮਾ ਕੇ ਘਰੇ ਲਿਆਉਂਦੇ ਹੋ ਕਿ ਤੁਹਾਡੀ ਬੇਬੇ ਤੇ ਬਾਪੂ ਫੇਰ ਖੁਸ਼ ਆ। ਜੇ ਤੁਸੀਂ ਦੋ ਸੌ ਤਿੰਨ ਸੌ ਵੀ ਲੈ ਕੇ ਆਉਂਦੇ ਹੋ ਤੇ ਸੋਫੀ ਹੋ, ਇੱਜ਼ਤ ਨਾਲ ਉਹਨਾਂ ਦੇ ਕੋਲ ਬਹਿੰਦੇ ਹੋ, ਉਹਨਾਂ ਨੂੰ ਖੁਸ਼ ਰੱਖਦੇ ਹੋ, ਤੁਸੀਂ ਸਟਾਰ ਹੋ ਯਾਰ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੁਖੀ ਕੀਤਾ ਹੋਇਆ ਤਾਂ ਕਾਹਦੀ ਯਾਰ ਲਾਹਨਤ ਐਸੀ ਜਵਾਨੀ ਤੇ। ਆਪਾਂ ਇੱਕ ਵਾਰੀ ਝਾਤੀ ਮਾਰ ਲਈਏ ਕਿ ਆਪਾਂ ਕਿਹੜੀ ਕੌਮ ਦੇ ਵਾਰਸ ਆ। ਵੈਸੇ ਮੈਂ ਗਾਉਣ ਆਇਆ, ਮੈਨੂੰ ਕੋਈ ਚੱਕਰ ਨਹੀਂ, ਪਰ ਮੇਰਾ ਫਰਜ਼ ਬਣਦਾ ਕਿ ਜਿੰਨੇ ਵੀ ਭਰਾ ਖੜੇ ਆ ਇੱਥੇ ਆਪਾਂ ਗੱਲਾਂ ਕਰੀਏ ਆਪਣੀ ਕੌਮ।